Tchau, ਪ੍ਰਧਾਨ ਜੀ ਕੀ ਮਾਮਲਾ ਹੈ ਤੇ ਕਿੰਨੇ ਦਿਨ ਤੋਂ ਜਿਹੜੀ ਬਿਜਲੀ ਜਿਹੜੀ ਬੰਦ ਹੋ ਗਈ 10 12 ਦਿਨਾਂ ਦਾ ਜੀ ਬਿਜਲੀ ਦਾ ਬਹੁਤ ਬੁਰਾ ਹਾਲ ਹੈ ਪਰ ਕੱਲ ਤੋਂ ਮੈਨੂੰ ਲੱਗਾ 20 ਘੰਟਿਆਂ ਦੇ ਕਰੀਬ ਹੋ ਗਏ 22 ਘੰਟਿਆਂ ਦੇ ਜਿਹੜੀ ਬਿਜਲੀ ਦੀ ਵਿਵਸਥਾ ਬਹਾਲ ਨਹੀਂ ਹੁੰਦੀ ਪਈ ਸਾਨੂੰ ਮਜਬੂਰ ਹੋ ਕੇ ਸ਼ਹਿਰ ਨਿਵਾਸੀਆਂ ਨੂੰ ਧਰਨਾ ਲਾਉਣਾ ਪਿਆ ਕਿਉਂਕਿ ਨਾ ਐਕਸ਼ਨ ਗੱਲ ਸੁਣਦਾ ਨਾ ਐਸਡੀਓ ਗੱਲ ਸੁਣਦਾ ਨਾ ਕੋਈ ਜੇਈ ਗੱਲ ਸੁਣਦਾ ਜਿਹੜੇ ਉੱਥੇ ਰੱਖੇ ਹੋਏ ਆ ਬੰਦੇ ਉਹ ਕਹਿੰਦੇ ਆ ਬੰਦੇ ਹੈ ਨਹੀਂ ਸਾਡੇ ਕੋਲ ਅਸੀਂ ਗੱਲ ਨਾਲ ਗੱਲ ਕੰਮ ਕਰੀਏ ਤੇ ਜੇ ਕੋਈ ਜਾਂਦਾ ਕੋਈ ਟੈਲੀਫੋਨ ਕਰਦਾ ਉਹਦੇ ਗੱਲ ਪੈਂਦੇ ਆ ਪੰਜਾਬੀ ਚ ਆ ਅੰਕਲ ਬੈਠੇ ਆ ਤੁਸੀਂ ਇਹਨਾਂ ਨੂੰ ਕਹਿੰਦੇ ਅਸੀਂ ਐਂ ਕਰਦੇ ਆਂਗੇ ਜੇ ਤੁਸੀਂ ਸਾਡੀ ਸ਼ਿਕਾਇਤ ਕਰੀ ਜਾਨੇ ਉਹ ਕੀ ਕਹਿੰਦੇ ਸਨ ਅੰਕਲ ਛਾਪਾ ਮਾਰਾਂਗੇ ਤੁਹਾਡੇ ਘਰੇ ਡਰਾਉਂਦੇ ਆ ਕੋਈ ਮਨੋਜ ਮਨੋਜ ਮੁੰਡਾ ਹੈਗਾ ਬਹੁਤ ਗਲਤ ਇਹ ਕੋਈ ਗੱਲ ਆ ਕੋਈ ਅਸੀਂ ਕਿਹਨੂੰ ਜਾ ਕੇ ਦੱਸੀਏ ਕੋਈ ਸਾਡੀ ਕੋਈ ਸਰਵਾਈ ਕਰਨ ਵਾਲਾ ਹੈ ਨਹੀਂਗਾ ਕੋਈ ਗੱਲ ਕਰਨ ਵਾਲਾ ਹੈ ਨਹੀਂਗਾ ਤੇ ਅਸੀਂ ਤਾਂ ਬੱਚੇ ਆਏ ਹੋਏ ਆ ਗਰਮੀਆਂ ਦੀਆਂ ਛੁੱਟੀਆਂ ਆ ਜੀਕਾਂ ਵਜਦੀ ਜਾਂਦੀਆਂ ਪਰ ਕੋਈ ਸੁਣਵਾਈ ਨਹੀਂ ਹੁੰਦੀ ਅਸੀਂ ਤਾਂ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਆ ਜਿਹੜੀ ਤੁਸੀਂ ਵੇਚੀ ਜਾਂਦੇ ਆ ਨਾ ਉਹ ਥੋੜੀ ਬਹੁਤ ਥੋੜੀ ਬਹੁਤੀ ਉਹਦੇ ਵਿੱਚੋਂ ਸਾਰੇ ਸ਼ਹਿਰ ਤੇ ਸਾਰੇ ਸ਼ਹਿਰ ਨਿਵਾਸੀ ਮਿਲਤ ਕਰਦੇ ਆ ਤੁਹਾਡੀ ਉਹਦੇ ਵਿੱਚੋਂ ਥੋੜੀ ਬਹੁਤ ਸਾਨੂੰ ਬਿਜਲੀ ਦਿੱਤੀ ਜਾਵੇ ਤਾਂ ਜੋ ਅਸੀਂ ਚੈਨ ਨਾਲ ਆਦਾ ਰਹਿ ਸਕੀਏ ਭਾਜੀ ਕੀ ਸੰਘਰਸ਼ ਰਹੂਗਾ ਤੁਹਾਡਾ ਅੱਗੇ ਤੋਂ ਜੇਕਰ ਮੰਨ ਲਓ ਇਹ ਕੋਈ ਨਹੀਂ ਸੁਣਵਾਈ ਕਰਦੇ ਜੇ ਇਹਨਾਂ ਨੇ ਸਾਡੀ ਕੋਈ ਗੱਲ ਨਾ ਸੁਣੀ ਐਦੂ ਮਰੋ ਅਸੀਂ ਸ਼ਹਿਰ ਨੂੰ ਬੰਦ ਕਰਾਵਾਂਗੇ ਧਰਨੇ ਮੁਜਾਹਰੇ ਕਰਾਂਗੇ ਜਿੱਥੋਂ ਤੱਕ ਅਸੀਂ ਜਾ ਸਕਦੇ ਹਾਂ ਅਸੀਂ ਜਾਵਾਂਗੇ ਪਰ ਅਸੀਂ ਸਰਕਾਰ ਦੇ ਕੰਨਾਂ ਤਾਈਂ ਜੂ ਸਰਕਾਰ ਕੇ ਹਟਾਂਗੇ ਵੀ ਸਾਨੂੰ ਸਾਡੀ ਬਿਜਲੀ ਵਿਵਸਥਾ ਬਹਾਲ ਕੀਤੀ ਜਾਵੇ ਸਰਕਾਰ ਤਾਂ ਕਹਿੰਦੀ ਬਿਜਲੀ ਬਹੁਤ ਜ਼ਿਆਦਾ ਹੈਗੀ ਹੈ ਬਿਜਲੀ ਸਰਪ੍ਰਸਤ ਦੱਸੋ ਜੀ ਸਰਕਾਰ ਵੀ ਅਸੀਂ ਮਿਹਨਤ ਕਰਦੇ ਆ ਨਾ ਜੀ ਅਸੀਂ ਉਸੇ ਗੱਲ 'ਚੋਂ ਵੀ ਬਿਜਲੀ ਬਹੁਤ ਜ਼ਿਆਦਾ ਤਾਂ ਉਹਦੇ ਵਿੱਚੋਂ ਥੋੜੀ-ਬਹੁਤ ਬਿਜਲੀ ਸਾਨੂੰ ਕਿਧੜ ਦੇ ਨੂੰ ਵੀ ਦੇ ਦਿੱਤੀ ਜਾਵੇ ਮੰਕਾ ਨਾ ਗਾ ਵੀ ਨਾਲ ਜਿਹੜੇ ਪਾਵਰ ਕਮ ਦੇ ਅਧਿਕਾਰੀ ਆ ਉਹ ਫੋਨ ਨਹੀਂ ਚੁੜਦੇ ਵੀ। ਤੇ ਕੀ ਕਹਿੰਦਾ ਚੰਨੂ? ਆਹ ਦੇਖੋ ਮੈਂ ਸਿੰਘ ਤੋਂ ਆਇਆ। ਜਿਸਾਉ ਨੇ ਸਪੈਸ਼ਲ ਮੈਨੂੰ ਭੇਜਿਆ ਇੱਕ ਵਾਰ ਜੋਗੀ ਸਿੰਘ ਜੀ ਆਹੋ ਉੱਤਰ ਕੇ। ਉਂਤਲੇ ਬਿਜਲੀ ਨਹੀਂ ਚੱਲ ਚੁੱਕੀ ਨਾ। ਘਰ ਨਾਲ ਲੱਗਿਆ ਗੱਲ ਹੋ ਗਈ ਤਾਂ ਉਹ ਫਿਡਰ ਦੇ ਪ੍ਰੋਬਲਮ ਸੀ। ਕੱਲ ਕੇਬਲ ਬਾਕੀ ਉੱਪਰ ਚਲਾਇਆ ਸੀ ਪਰ ਕੇਬਲ ਸਾੜ ਗਈ। ਹਾਂਜੀ। ਹੁਣ ਕੇਬਲ ਅਸੀਂ ਅਰੇਂਜ ਕਰ ਲਈ। ਲੋਡ ਤਾਂ ਆ ਰਹੀ ਹੈ ਭੇਜਦੇ ਕੇਬਲ। ਇਹ 2-3 ਘੰਟਿਆਂ ਵਿੱਚ ਕੇਬਲ ਸਾਰੀ ਰੀਪਲੇਸ ਕਰਕੇ ਸਪਲਾਈ ਚਲਾ ਦੇ। ਸਰ ਕਿੰਨੀ ਦੇਰ ਤੱਕ ਜਿਹੜਾ ਜਿਹੜਾ ਮਸਲਾ ਹੱਲ ਹੋ ਜੂਗਾ ਕਾਫੀ ਚਾਲਦੇ ਕੰਮ ਵਿੱਚ ਕੋਈ ਚੀਜ਼ ਫਸ ਗਈ ਅੱਧਾ ਘੰਟਾ ਵੱਧ ਵੀ ਲੱਗਦਾ ਕਿਉਂਕਿ ਪੁਰਾਣੀ ਕਿਹੜੇ ਕਟਾਈਆਂ ਵਿੱਚੋਂ ਥੱਲੇ ਨਵੀਂ ਪੌਂਡ ਥੋੜਾ ਟਾਈਮ ਬਹੁਤ ਕੋਸ਼ਿਸ਼ ਸਾਡੀ 2-3 ਘੰਟੇ ਚਲਾ ਲੀਏ ਤੇ ਧਰਨੇ ਦਾ ਕੀ ਸਟੇਟਸ ਹੈ ਧਰਨਾ ਗੱਲ ਹੋ ਗਈ ਸਾਰਿਆਂ ਨੂੰ ਭਰਾਵਾਂ ਨੇ ਵਧੀਆ ਜਿਹੜਾ ਕਾਲ ਸੁਣੀ ਹੈ ਤੇ ਧਰਨਾ ਚੱਕ ਲਿਆ ਮੈਂ ਧੰਨਵਾਦੀ ਹਾਂ